ਗਣਤੰਤਰਤਾ ਦਿਵਸ ਮੌਕੇ ਤੇ ਹਰੀ ਸਿੰਘ ਚੌਹਾਨ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਸਾਰੇ ਦੇਸ਼ ਵਾਸੀ ਇੱਕ ਪ੍ਰਣ ਲੈਣ ਕਿ ਪੂਰੇ ਦੇਸ਼ ਨੂੰ ਨਸ਼ਾ ਮੁਕਤ ਬਣਾਈਏ ਅਤੇ ਦੂਜੇ ਪਾਸੇ ਉਹਨਾਂ ਨੇ ਗਣਤੰਤਰਤਾ ਦਿਵਸ ਮੌਕੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਨੌਜਵਾਨ ਨਸ਼ੇ ਤਿਆਗਣ ਤੇ ਚੰਗੇ ਕੰਮਾਂ ਵੱਲ ਧਿਆਨ ਦੇਣ।
ਹਰ ਹਰ ਮਹਾਦੇਵ।
ਸੰਦੇਸ਼ਾ ਦੇਣਾ ਚਾਹੁੰਦੇ ਹੋ, ਕੀ ਨਾਮ ਹੈ ਜੀ?
ਮੇਰਾ ਨਾਮ ਹਰੀ ਸਿੰਘ ਚੌਹਾਨ ਹੈ। ਅੱਜ ਮੰਦਰ ਸ੍ਰੀ ਕੇਦਾਰਨਾਥ ਜੀ ਦੇ ਉੱਪਰ ਸੁਧਾਰ ਸਭਾ ਸ੍ਰੀ ਕੇਦਾਰਨਾਥ ਰਜਿਸਟਰਡ ਵੱਲੋਂ ਅਤੇ ਸਾਡੇ ਬਜਰੰਗ ਦਲ, ਸਾਡੇ ਡਾਕਟਰ ਚਮਨ ਜੀ ਵੱਲੋਂ ਅੱਜ 26 ਜਨਵਰੀ ਦਾ ਝੰਡਾ ਰਸਮ ਉਤਸਵ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਕਲੋਨੀ ਨਿਵਾਸੀ ਸੁਧਾਰ ਸਭਾ ਕਮੇਟੀ ਦੇ ਸਾਰੇ ਮੈਂਬਰ ਉਪਸਥਿਤ ਹਨ ਅਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਹਾਂ ਵੀ ਸਾਰੇ ਜਿੰਨੇ ਵੀ ਆਪਣੇ ਦੇਸ਼ 'ਚ ਹਿੰਦੂ ਦੇ ਆਪਣੇ ਸਾਰੇ ਵੀ ਉਹ ਬੱਚੇ ਹੈ, ਉਹ ਸਾਰੇ ਰਲ ਮਿਲ ਕੇ 26 ਜਨਵਰੀ ਦਾ ਤਿਉਹਾਰ ਮਨਾਉਣ। ਜਿੰਨੇ ਵੀ ਸਾਰੇ ਕੋਈ ਨਸ਼ੇ ਤੋਂ ਦੂਰ ਰਹਿਣ, ਮੰਦਰ ਤੇ ਆ ਕੇ ਸਾਡੇ ਨਾਲ ਸੇਵਾ ਕਰਾਇਆ ਕਰਨ ਅਤੇ ਮੰਗਲਵਾਰ ਨੂੰ ਹਨੂੰਮਾਨ ਚਾਲੀਸਾ ਹੁੰਦੀ ਹੈ, ਜਿਹੜੇ ਆਪਣੇ ਡਾਕਟਰ ਚਮਨ ਜੀ ਬਜਰੰਗ ਦਲ ਵੱਲੋਂ ਹੁੰਦੀ ਹੈ, ਬੱਚੇ ਉਹਨਾਂ 'ਚ ਜਾ ਕੇ ਹਨੂੰਮਾਨ ਚਾਲੀਸਾ ਪੜ੍ਹਿਆ ਕਰਨ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ। ਸਾਡਾ ਇਹੀ ਸੰਦੇਸ਼ਾ ਹੈ। ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ। ਅਤੇ ਸੁਧਾਰ ਸਭਾ ਵੱਲੋਂ ਜਿਹੜੀ ਸ਼ਿਵਰਾਤਰੀ ਦਾ ਪਰਬ ਮਨਾਇਆ ਜਾਏਗਾ, ਉਹ 5 ਮਾਰਚ ਨੂੰ ਸਾਡਾ ਵਿਸ਼ਾਲ ਸ਼ੋਭਾ ਯਾਤਰਾ ਨਿਕਲੇਗੀ ਅਤੇ 24 ਤਰੀਕ ਤੋਂ ਪ੍ਰਭਾਤ ਫੇਰੀ ਸ਼ੁਰੂ ਹੋਏਗੀ ਅਤੇ ਜਿਹੜਾ ਸਾਡਾ 8 ਤਰੀਕ ਦਾ ਸ਼ਿਵਰਾਤਰੀ ਦਾ ਪ੍ਰੋਗਰਾਮ ਹੋਏਗਾ, ਖੀਰ ਦਾ ਪ੍ਰਸ਼ਾਦ ਹੋਏਗਾ ਤੇ ਆਲੂਆਂ ਦੇ ਵਰਤ ਵਾਲਾ ਪ੍ਰਸ਼ਾਦ ਹੋਏਗਾ ਤੇ ਔਖਲੇ ਦੇ ਆਟੇ ਦਾ ਪ੍ਰਸ਼ਾਦ ਹੋਏਗਾ। ਹਰ ਹਰ ਮਹਾਦੇਵ, ਬੰਮ ਬੰਮ ਭੋਲੇਨਾਥ ਕੀ ਜੈ ਹੋ।
ਨੂੰ ਲੈ ਕੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ?
ਹਾਂਜੀ, ਜੈ ਸ਼੍ਰੀ ਰਾਮ। ਮੈਂ ਡਾਕਟਰ ਨਰਿੰਦਰ ਕੁਮਾਰ, ਜ਼ਿਲ੍ਹਾ ਸੇਵਾ ਪ੍ਰਮੁੱਖ, ਵਿਸ਼ਵ ਹਿੰਦੂ ਪ੍ਰੀਸ਼ਦ ਪਟਿਆਲਾ। ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹਾਰਦਿਕ ਵਧਾਈ। ਗਣਤੰਤਰ ਦਿਵਸ ਆਪਣਾ ਸਾਰਾ ਦੇਸ਼ ਮਨਾ ਰਿਹਾ ਹੈਗਾ ਤੇ ਬਸ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਅਸੀਂ ਵੀ ਇਹੀ ਕੋਸ਼ਿਸ਼ ਕਰਨ ਲੱਗੇ ਹੋਏ ਹਾਂ ਕਿ ਜਿਹੜਾ ਕਿ ਨਸ਼ਾ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈਗਾ, ਠੀਕ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਬੱਚੇ ਜਿਹੜੇ ਹੈਗੇ, ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਦੂਰ ਰਹੇ ਤੇ ਦੇਸ਼ ਸੇਵਾ ਵਾਸਤੇ ਕੰਮ ਕਰੇ ਤੇ ਆਓ ਆਪਾਂ ਵੀ ਗਣਤੰਤਰ ਦਿਵਸ ਮਨਾਈਏ ਤੇ ਭਾਰਤ ਮਾਤਾ ਦੀ ਜੈ ਬੋਲੀਏ। ਭਾਰਤ ਮਾਤਾ ਕੀ ਜੈ।